ਬਾਈ ਜੀ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਜੀ। ਹੋ ਵਹੀਕਲਾਂ ਤੇ ਬੈਠੀ ਧੀ ਭੈਣ ਹੁੰਦੀ ਐ, ਤੁਸੀਂ ਨਹੀਂ ਦੇਖਦੇ। ਕਈ ਤਾਂ ਵਿਚਾਰੇ ਸਾਈਕਲਾਂ ਤੇ ਹੁੰਦੇ ਨੇ, ਤੁਸੀਂ ਨਹੀਂ ਦੇਖਦੇ। ਸ਼ਰਮ ਨੂੰ ਥੋੜ੍ਹਾ ਜਿਹਾ ਹੱਥ ਮਾਰ ਲੋ, ਲੋਕਾਂ ਵਿੱਚ ਨਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਕਿੱਡੀ ਹੈ ਬੇਸ਼ਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਕਿੱਡੀ ਹੈ ਬੇਸ਼ਰਮੀ। ਪਾਇਆ ਹੋਵੇ ਜਿਨ੍ਹਾਂ ਦੇ ਵੀ ਪੈਂਟ ਕੋਟ, ਉਹ ਵੀ ਗੱਡੀ ਸਾਈਡ ਲਾਉਂਦੇ ਨੇ। ਜਾਂਦੇ ਹੋਣਗੇ ਬਰਾਤ ਭਾਵੇਂ, ਉਹ ਵੀ ਕਿਸੇ ਦੀ ਬੇਸ਼ਰਮੀ ਦਿਖਾਉਂਦੇ ਨੇ। ਪੰਪ ਉੱਤੇ ਰੋਕ ਲਵੋ ਜੇ ਗੱਡੀ ਨੂੰ, ਫੇਰ ਕਾਹਦੀ ਗਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਕਿੱਡੀ ਏ ਬੇਸ਼ਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਕਿੱਡੀ ਏ ਬੇਸ਼ਰਮੀ। ਪੰਪ ਉੱਤੇ ਗੱਡੀ ਰੋਕ ਹੋ ਜਾਈਦਾ ਫਰਸ਼, ਨਾਲੇ ਰਹੋ ਸੇਫ ਜੀ। ਚੋਰ ਚੁੱਕ ਚੁੱਕਣ ਵਹੀਕਲ, ਨਾ ਤੁਹਾਡਾ ਨਾ ਕੋਈ ਦੇਵੇ ਦੋਸ਼ ਜੀ। ਕੋਲੋਂ ਲੰਘਣ ਵਾਲੇ ਤਾਂ ਮੰਨਦੇ ਨੇ ਸ਼ਰਮ, ਤੁਹਾਡੀ ਹੈ ਬੇਸ਼ਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਤੁਹਾਡੀ ਹੈ ਬੇਸ਼ਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਤੁਹਾਡੀ ਹੈ ਬੇਸ਼ਰਮੀ। ਜਿੰਨਾ ਜਿੰਨਾ ਸੁਣ ਲਈਆਂ ਮੇਰੀਆਂ ਨੇ ਗੱਲਾਂ, ਤੁਸੀਂ ਪੱਲੇ ਬੰਨ੍ਹ ਲਓ। ਤੁਸੀਂ ਵੀ ਜੇ ਜਾਣਾ ਕਿਸੇ ਰੋਡ ਉੱਤੋਂ ਦੀ, ਧਨੇਰ ਸੰਗ ਮੰਨ ਲਓ। ਆਉਂਦੀ ਹੈ ਸ਼ਰਮ ਇੰਨਾ ਖੜ੍ਹੇ ਦੇਖ ਕੇ ਧਰਮੇ ਬੇਸ਼ਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਕਿੱਡੀ ਹੈ ਬੇਸ਼ਰਮੀ। ਰੋਡ ਉੱਤੇ ਖੜ੍ਹ ਕੇ ਪਿਸ਼ਾਬ ਕਰਨਾ ਕਿੱਡੀ ਹੈ ਬੇਸ਼ਰਮੀ।